ਜੈ ਸ਼੍ਰੀ ਰਾਮ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮਝਦਾ ਕਿ ਮਦਾਨ ਸਾਹਿਬ ਜਿਹੜੇ ਰਾਮ ਭਗਤ ਹੈ ਰਾਮ ਜੀ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਉਹ ਸਵੈਟਰ ਬਣਾ ਰਿਹਾ ਹੈ ਕਿਉਂਕਿ ਸਾਡੇ 494 ਸਾਲ ਬਾਅਦ ਰਾਮ ਲਲਾ ਜੀ ਆਪਣੇ ਮੰਦਿਰ 'ਚ ਬਿਰਾਜਮਾਨ ਹੋਣਗੇ ਜਿੱਥੇ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਉੱਥੇ ਅਦਾਲਤ ਦਾ ਧੰਨਵਾਦ ਕਰਦਾ ਉੱਥੇ ਨਰਿੰਦਰ ਮੋਦੀ ਜੀ ਮਾਨਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਹੈ ਇਹ ਬਹੁਤ ਵੱਡਾ ਕੁਝ ਵਿਰੋਧੀ ਵਾਰ-ਵਾਰ ਕਹਿੰਦੇ ਸੀ ਕਿ ਰਾਮ ਮੰਦਰ ਤੇ ਤਰੀਕ ਨਹੀਂ ਦੱਸਦੇ ਹੁੰਦਾ ਤਰੀਕ ਵੀ ਆ ਗਈ। ਅੱਜ ਤੋਂ 400-500 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਸੀ। ਤੇ ਮੈਂ ਸਮਝਦਾ ਕਿ ਜਿਹਨੂੰ ਜਾਬਰ ਕਿਹਾ ਹੋਵੇ ਤੇ ਸਾਨੂੰ ਵੀ ਉਹ ਜਾਬਰ ਦੀਆਂ ਚੀਜ਼ਾਂ ਨਿਸ਼ਾਨੀਆਂ ਨਹੀਂ ਰੱਖਣੇ ਚਾਹੀਦੇ। ਅਸੀਂ ਆਪਣੇ ਦੇਸ਼ ਦੀ ਆਪਣੀ ਸਭਿਅਤਾ ਨੂੰ ਉਹਨੇ ਤੈਅ-ਮੈਚ ਕੀਤਾ ਸੀ। ਉਸ ਦੇਸ਼ ਦੀ ਸੰਸਕ੍ਰਿਤੀ ਸਭਿਆਚਾਰ ਨੂੰ ਬਚਾਉਣ ਵਾਸਤੇ ਬਹੁਤ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਸਾਨੂੰ ਵੀ ਉਹ ਕੰਮ ਕਰਨੇ ਚਾਹੀਦੇ ਤੇ ਮੈਦਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ। ਜਿਹੜੇ ਸਵੈਟਰ ਦਿੱਤੇ ਸੀ ਆਪਣੀ ਸਮਰੱਥਾ ਦੇ ਅਨੁਸਾਰ ਇਹ ਸਵੈਟਰਾਂ ਲੋਕਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰਾਂਗੇ ਜਿੰਨੀ ਸਾਡੀ ਸਮਰੱਥਾ ਤੇ ਪ੍ਰਮਾਤਮਾ ਕਰੇ ਸਾਰਿਆਂ ਨੂੰ ਰਾਮ ਜੀ ਦੀ ਕਿਰਪਾ ਬਣੀ ਰਹੇ ਗੁਰਨਾਮਿਕ ਸਾਡੀ ਜਪਾ ਬਣੀ ਰਹੇ ਉਸ ਪ੍ਰਮਾਤਮਾ ਸਾਰਿਆਂ ਦੇ ਅਰਚੇ ਕੁਸ਼ਿਆ ਬਣੇ